ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਆੜਤੀਆ ਜਿੰਦਾਬਾਦ, ਮਜ਼ਦੂਰ ਆੜਤੀਆ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਮਜ਼ਦੂਰ ਆੜਤੀਆ ਜਿੰਦਾਬਾਦ।
Punjab ਦੀਆਂ ਅਨਾਜ ਮੰਡੀਆਂ ਦੇ ਵਿੱਚ ਅੱਜ ਤੋਂ ਝੋਨੇ ਦੀ ਖਰੀਦ ਸ਼ੁਰੂ ਹੋ ਚੁੱਕੀ ਹੈ, ਪਰ ਪੰਜਾਬ ਵਿੱਚ ਕਿਸਾਨਾਂ ਨੂੰ ਇਸ ਵਾਰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। Punjab ਦੀਆਂ ਅਨਾਜ ਮੰਡੀਆਂ ਦੇ ਵਿੱਚ ਮੰਡੀ ਮਜ਼ਦੂਰ ਆੜ੍ਹਤੀ ਐਸੋਸੀਏਸ਼ਨ ਅਤੇ ਸੈਲਰ ਐਸੋਸੀਏਸ਼ਨ ਸਾਰੇ ਵਰਗ ਅੱਜ ਹੜਤਾਲ ਉੱਪਰ ਚਲੇ ਗਏ। ਕਿਸਾਨਾਂ ਦੀ ਫਸਲ ਦੀ ਖਰੀਦ ਫਿਲਹਾਲ ਨਹੀਂ ਹੋਵੇਗੀ। ਮੰਡੀ ਮਜ਼ਦੂਰ ਯੂਨੀਅਨ ਵੱਲੋਂ ਆਪਣੀ ਮਜ਼ਦੂਰੀ ਦੇ ਵਿੱਚ 25% ਦੀ ਵਾਧਾ ਕਰਨ ਨੂੰ ਲੈ ਕੇ ਉਹਨਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਹੜਤਾਲ ਜਾਰੀ ਕਰ ਦਿੱਤੀ ਹੈ। Punjab ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਸਮੇਂ ਮੁੱਖ ਮੰਤਰੀ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ, ਲੇਕਿਨ ਹੁਣ ਉਹ ਵਾਅਦਾ ਪੂਰਾ ਨਹੀਂ ਹੋਣ ਤੇ ਆੜ੍ਹਤੀ ਐਸੋਸੀਏਸ਼ਨ, ਸੈਲਰ ਐਸੋਸੀਏਸ਼ਨ ਅਤੇ ਮੰਡੀ ਦੇ ਮਜ਼ਦੂਰਾਂ ਵੱਲੋਂ ਹੜਤਾਲ ਤੇ ਜਾਣ ਦਾ ਐਲਾਨ ਕਰ ਦਿੱਤਾ ਗਿਆ। ਫਸਲ ਦੀ ਵਿਕਰੀ ਦੇ ਵਿੱਚ ਆਪਣੀ ਕਮਿਸ਼ਨ ਦੇ ਵਾਧੇ ਨੂੰ ਲੈ ਕੇ ਆੜ੍ਹਤੀ ਐਸੋਸੀਏਸ਼ਨ ਵੀ ਹੜਤਾਲ ਦੇ ਉੱਪਰ ਚਲਾ ਗਿਆ। ਉਹਨਾਂ ਨੇ ਕਿਹਾ ਕਿ ਸਾਡੀ ਕਮਾਈ ਵਿੱਚ ਲਗਾਤਾਰ ਕੀਤੀ ਜਾ ਰਹੀ ਕਟੌਤੀ ਨੂੰ ਲੈ ਕੇ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਸੰਗਰੂਰ ਦੀ ਅਨਾਜ ਮੰਡੀ ਦੇ ਵਿੱਚ ਦਰੀਆਂ ਉੱਪਰ ਬੈਠੇ ਮਜ਼ਦੂਰ ਅਤੇ ਆੜ੍ਹਤੀ ਪੰਜਾਬ ਸਰਕਾਰ ਖਿਲਾਫ ਆਪਣੀਆਂ ਮੰਗਾਂ ਨੂੰ ਲੈ ਕੇ ਨਾਅਰੇਬਾਜ਼ੀ ਕਰਦੇ ਹੋਏ ਦਿਖਾਈ ਦੇ ਰਹੇ ਹਨ। ਫਿਲਹਾਲ ਇਹਨਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਆੜ੍ਹਤੀ ਐਸੋਸੀਏਸ਼ਨ ਸੰਗਰੂਰ ਅਤੇ ਮੰਡੀ ਮਜ਼ਦੂਰ ਯੂਨੀਅਨ ਆਗੂਆਂ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਮਜ਼ਦੂਰ ਆੜਤੀਆ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਮਜ਼ਦੂਰ ਆੜਤੀਆ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮਜ਼ਦੂਰ ਆੜਤੀਆ ਜਿੰਦਾਬਾਦ, ਮਜ਼ਦੂਰ ਆੜਤੀਆ।
ਜੀ ਆਪਣਾ
ਮੇਰਾ ਨਾਮ ਜੀ ਰਾਜਕੁਮਾਰ ਰਾਜੂ, ਅਨਾਜ ਮੰਡੀ ਮਜ਼ਦੂਰ ਯੂਨੀਅਨ ਪ੍ਰਧਾਨ ਸੰਗਰੂਰ।
ਕਿਸ ਚੀਜ਼ ਨੂੰ ਲੈ ਕੇ ਤੁਸੀਂ ਅੱਜ ਜਿਹੜਾ ਵਿਰੋਧ ਪ੍ਰਦਰਸ਼ਨ ਕਰ ਰਹੇ ਹੋ ਤੇ ਕਿਸ ਤਰ੍ਹਾਂ ਦਾ ਕੰਮਕਾਜ ਠੱਪ ਕੀਤਾ ਹੋਇਆ?
ਅੱਜ ਸਰ ਸਾਨੂੰ 2 ਸਾਲ ਹੋ ਗਏ ਜੀ, ਸੀਐਮ ਸਾਹਿਬ ਨੇ ਇੱਕ ਐਲਾਨ ਕੀਤਾ ਸੀ ਕਿ ਮੰਡੀ ਮਜ਼ਦੂਰਾਂ ਲਈ 25% ਦਾ ਵਾਧਾ ਕੀਤਾ ਜਾ ਰਿਹਾ, ਪਰ ਜਦ ਵੀ ਸਾਡੀਆਂ 6 ਮਹੀਨੇ ਬਾਅਦ ਲਿਸਟ ਆਉਂਦੀਆਂ ਨੇ, ਉਹਦੇ ਵਿੱਚ ਸਾਨੂੰ 7 ਪੈਸੇ 8 ਪੈਸੇ ਵਧਾ ਕੇ ਦਿੱਤੇ ਜਾਂਦੇ ਨੇ, ਇਸ ਤੋਂ ਵੱਧ ਸਾਨੂੰ ਕੁਝ ਨਹੀਂ ਦਿੱਤਾ ਜਾਂਦਾ। ਤੇ ਅਸੀਂ ਪਿਛਲੇ ਸਾਲ ਵੀ ਸੰਘਰਸ਼ ਕਰਿਆ ਸੀਗਾ ਤੇ ਇਸ ਸਾਲ ਫਿਰ ਵੀ ਉਸੇ ਅਸੀਂ ਮੰਗ ਨੂੰ ਲੈ ਕੇ ਬੈਠੇ ਹਾਂ ਵੀ ਸਾਡਾ ਜਿਹੜਾ 25% ਦਾ ਰੇਟ ਆ ਉਹ ਵਧਾ ਕੇ ਦਿੱਤਾ ਜਾਵੇ।
ਤਾਂ ਹੁਣ ਕਿਸ ਤਰ੍ਹਾਂ ਦਾ ਕੰਮ ਹੈ ਤੁਸੀਂ ਜਿਹੜਾ ਹੁਣ ਬੰਦ ਕੀਤਾ ਹੋਇਆ?
ਹਾਂਜੀ, ਸਾਡਾ ਪੂਰਨ ਤੌਰ ਤੇ ਅੱਜ ਪੂਰਾ ਪੰਜਾਬ, ਜਿਹੜੇ Punjab ਦੇ ਮਜ਼ਦੂਰ ਦੇ ਮੰਡੀ ਵਿੱਚ ਕੰਮ ਕਰਦੇ ਨੇ, ਪੂਰਨ ਤੌਰ ਤੇ ਹੜਤਾਲ ਨੇ। ਜਦ ਤੱਕ ਸਾਡੀ ਲਿਸਟ ਨਵੀਂ ਨਹੀਂ ਆਉਂਦੀ, ਸਾਨੂੰ ਨੋਟੀਫਿਕੇਸ਼ਨ ਜਾਰੀ ਹੋ ਕੇ ਨਹੀਂ ਆਉਂਦਾ, ਅਸੀਂ ਆਪਣੀ ਮੰਗਾਂ ਤੇ ਅੜੇ ਰਹਾਂਗੇ ਤੇ ਪੂਰੇ Punjab ਦੇ ਮਜ਼ਦੂਰ ਹੈ ਉਹ ਸਾਰੀ ਤਰ੍ਹਾਂ ਹੜਤਾਲ ਤੇ ਰਹਿਣਗੇ, ਕੋਈ ਵੀ ਕੰਮ ਨਹੀਂ ਕਰੇਗਾ ਕਿਸੇ ਤਰ੍ਹਾਂ ਦਾ।
ਸਰ, ਜੋ ਅੱਜ ਪ੍ਰੋਟੈਸਟ ਹੈ, ਸਾਡੀ ਜੋ ਪਿਛਲੇ ਸਮੇਂ ਦੌਰਾਨ ਦਾਮੀ ਸੀ ਜਾਂ ਇਹਨੂੰ ਆੜ੍ਹਤ ਬੋਲਦੇ ਨੇ ਅਸੀਂ, ਉਹ 2.5% ਕਮਿਸ਼ਨ ਸੀਗਾ MSP ਤੋਂ, ਜੋ ਸਰਕਾਰ ਦੇ ਭਾਅ 'ਤੇ ਕੋਈ ਵੀ ਖਰੀਦੀ ਜਾਂਦੀ ਸੀ ਕਿਸੇ ਭਾਅ 'ਤੇ ਵੀ। ਪਰੰਤੂ ਪਿਛਲੇ ਕੁਝ ਸਾਲਾਂ ਤੋਂ ਇਹਨੂੰ ਇੱਕ ਫਿਕਸ ਜਿਹਾ ਕਰ ਦਿੱਤਾ ਗਿਆ, 45 ਰੁਪਏ 88 ਪੈਸੇ। ਪਿਛਲੇ ਵਾਰ 45 ਰੁਪਏ 38 ਪੈਸੇ ਆਈ ਹੈ, ਇਸ ਵਾਰੀ ਹੋ ਸਕਦਾ ਹੋਰ ਵੀ ਘੱਟ ਆਵੇ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਸਰਕਾਰ ਨੇ ਪਤਾ ਨਹੀਂ ਕਿਸ ਤਰ੍ਹਾਂ ਇਹ ਘਟਾਤੀ। ਕੋਈ ਸਾਡੇ ਕੋਲ ਲੈਟਰ ਨਹੀਂ ਇਸ਼ੂ ਹੋਇਆ, ਕਿਸੇ ਐਕਟ 'ਚ ਨਹੀਂ ਸੋਧ ਹੋਈ, ਕਿਉਂ ਇਹ ਕਾਰਨ ਹੋ ਰਿਹਾ? ਸਾਡੀ ਤਾਂ ਇੱਕੋ ਇੱਕ ਮੰਗ ਹੈ ਕਿ ਅਸੀਂ ਵੀ ਬਾਲ ਬੱਚੇਦਾਰ ਹਾਂ ਯਾਰ, ਕੰਮ ਕਰਦੇ ਹਾਂ, ਤੁਹਾਨੂੰ ਸਰਵਿਸ ਦਿੰਦੇ ਹਾਂ, ਅਤੇ ਸਾਡੀ ਜਿਹੜੀ ਬਣਦਾ ਕਮਿਸ਼ਨ ਹੈ, ਸਾਡੇ ਜਿਹੜਾ ਬਣਦਾ ਸਾਡਾ ਮੈਂ ਕਹੂੰਗਾ ਮਿਹਨਤਾਨਾ ਹੈ, ਉਹ ਸਾਨੂੰ ਪੂਰਨ ਦਿੱਤਾ ਜਾਵੇ। ਜਦੋਂ ਅਸੀਂ ਕਿਸੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰਦੇ, ਅਸੀਂ ਦੇਖੋ ਸਾਡੇ ਕੋਲ ਕਿਸਾਨ ਫਸਲ ਲੈ ਕੇ ਆਉਂਦਾ, ਅਸੀਂ ਆਉਣ ਸਾਰ ਉਹਦੀ ਫਸਲ ਨੂੰ ਲਹਾਉਣੇ ਆ, ਉਹਦੇ ਲਈ ਚਾਹ ਪਾਣੀ, ਰੋਟੀ ਟੁੱਕ, ਬੈਠਣ ਉੱਠਣ ਦਾ ਸਾਰਾ ਪ੍ਰਬੰਧ ਸਾਡਾ ਕੀਤਾ ਹੁੰਦਾ ਹੈ, ਅਤੇ ਉਸ ਤੋਂ ਨਾਲ ਦੀ ਨਾਲ ਉਹ ਆਰਾਮ ਨਾਲ ਆ ਕੇ ਬਹਿ ਜਾਂਦੇ ਨੇ। ਡਿਊਟੀ ਬਣਦੀ ਹੈ ਸਾਡੀ, ਕਿਉਂਕਿ ਸਾਡੇ ਮਹਿਮਾਨ ਨੇ, ਉਹ ਫਸਲ ਲੈ ਕੇ ਆਏ ਨੇ ਸਾਡੇ ਕੋਲੇ। ਅਸੀਂ ਕੋਈ ਕੰਮ ਮਤਲਬ ਐਂ ਨਹੀਂ ਕਰ ਰਹੇ, ਕੋਈ ਸਾਡੀ ਡਿਊਟੀ ਹੈ, ਇਹ ਡਿਊਟੀ ਨਿਭਾ ਰਹੇ ਹਾਂ। ਅਤੇ ਉਹ ਉਸ ਤੋਂ ਬਾਅਦ ਬੋਲੀ ਕਰਵਾਉਣੀ ਸਾਡਾ ਫਰਜ਼ ਹੈ, ਪਰਚੇਜਰ ਬੁਲਾਉਣੇ, 5, 7, 10 ਪਰਚੇਜਰ, ਵੱਧ ਤੋਂ ਵੱਧ ਭਾਅ ਲੱਗੇ, ਕਿਉਂਕਿ ਜਿੰਨਾ ਵੱਧ ਭਾਅ ਵਿਕੂਗੀ ਸਾਨੂੰ ਉਹਦੇ 'ਚ ਉਨਾ ਕਮਿਸ਼ਨ ਵੱਧ ਆਊ ਨੇਚਰਲੀ, ਕਿਉਂਕਿ ਅਸੀਂ ਉਹਦੇ ਨਾਲ ਜੁੜੇ ਹੋਏ ਹਾਂ। ਲੇਕਿਨ ਜਦੋਂ ਭਾਅ ਇਸ ਤਰ੍ਹਾਂ ਫਿਕਸੇ ਕਰਤਾ ਹਰੇਕ ਚੀਜ਼ ਦਾ ਵੀ ਇੰਨਾ, ਫਿਰ ਅਸੀਂ ਉਹ ਵੀ ਇੰਟਰਸਟਡ ਨੂੰ ਹਟ ਜਾਂਗੇ ਵੀ ਜਿਹੜੇ ਭਾਅ ਮਰਜ਼ੀ ਵਿਕ ਜੇ, ਸਾਨੂੰ ਤਾਂ 40 ਰੁਪਏ ਮਿਲਣਗੇ, ਅਸੀਂ 40 ਰੁਪਏ ਲੈ ਕੇ ਪਾਰ ਹੋਵਾਂਗੇ। ਤਾਂ ਨੇਚਰਲੀ ਗੱਲ ਹੈ ਕਿ ਗੱਲ ਕਿਸਾਨ ਦੇ ਵੀ ਨੈਗੇਟਿਵ ਜਾਊਗੀ। ਕੋਈ ਬੰਦਾ ਵੀ ਹੈ ਜਿਹਦਾ ਜਿੱਥੇ ਆਪਦਾ ਫਾਇਦਾ ਹੁੰਦਾ ਹੋਵੇ, ਅਸੀਂ ਵੀ ਸੈਲਫ ਸੋਚ ਰਹੇ ਹਾਂ ਵੀ ਸਾਨੂੰ ਜਦੋਂ ਪਤਾ ਸਾਡਾ ਕਮਿਸ਼ਨ ਇਹਦੇ ਖਰੀਦ ਮੁੱਲ ਨਾਲ ਜੁੜਿਆ ਹੋਇਆ, ਤਾਂ ਅਸੀਂ ਵੀ ਖਰੀਦ ਮੁੱਲ ਨੂੰ ਵੱਧ ਤੋਂ ਵੱਧ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ। ਜੋ ਜੀਰੀ ਹੈ ਅੱਜ ਅਸੀਂ ਸਾਡੇ ਬਾਸਮਤੀ ਆ ਰਹੀ ਹੈ ਮੰਡੀ ਦੇ ਵਿੱਚ, ਸੰਗਰੂਰ ਦੇ ਵਿੱਚ, ਅਸੀਂ ਇੱਕ ਦੂਜੇ ਨੂੰ ਖਿੱਚ ਖੁੱਚ ਕੇ ਨਾ ਯਾਰ ਘੱਟ ਹੈ, ਨਾ ਯਾਰ ਘੱਟ ਹੈ, ਇਹਨੂੰ ਹੋਰ ਵਧਾ, ਹੋਰ ਵਧਾ ਕਰਕੇ 20-50 ਰੁਪਏ ਵਧਾਉਣੇ ਆ, ਜਦੋਂ ਸਾਨੂੰ ਹੁੰਦਾ ਵੀ ਸਾਨੂੰ ਯਾਰ ਰੁਪਈਆ 100 ਰੁਪਏ ਕੁਇੰਟਲ ਸਾਨੂੰ ਵੀ ਮਿਲੂਗਾ ਵਿੱਚੋਂ। ਤੇ ਲੇਕਿਨ ਜਦੋਂ ਸਰਕਾਰ ਨੇ ਇਹ ਫਿਕਸੇ ਕਰ ਦੇਣਾ, ਫਿਰ ਨੇਚਰਲੀ ਗੱਲ ਹੈ ਸਾਡੇ ਇੰਟਰਸਟ ਜਿਹੜੇ ਉਹ ਘੱਟ ਜਾਣਗੇ। ਤੋਂ ਮੈਂ ਸਰਕਾਰ ਨੂੰ ਪੁਰਜ਼ੋਰ ਬੇਨਤੀ ਕਰਦਾ, ਜਾਂ ਤਾਂ ਕੋਈ ਇਸ ਤਰ੍ਹਾਂ ਸੋਧ ਕਰਨ ਕਿ ਸਾਨੂੰ ਦੱਸਣ ਵੀ ਕਿਸ ਤਰ੍ਹਾਂ ਆਧਾਰ 'ਤੇ ਤੁਹਾਡੀ ਇਹ ਦਮ ਘਟਾ ਰਹੇ ਹਾਂ ਅਸੀਂ ਆਏ ਵਾਰੀ, ਨਹੀਂ ਸਾਡੀ ਜੋ ਬਣਦੀ ਹੈ ਉਹ ਦਿੱਤੀ ਜਾਵੇ। ਜੋ ਪੋਰਟਲ ਇਹਨਾਂ ਦਾ ਆਪਦਾ ਪੋਰਟਲ ਹੈ, ਇੱਕ ਵੱਡੀ ਵੱਡੀ ਤਰਾਸਦੀ ਇਹ ਹੈ, ਇਹਨਾਂ ਦਾ ਆਪਦਾ ਪੋਰਟਲ ਹੈ। ਪੋਰਟਲ ਦੇ ਉੱਤੇ ਅਸੀਂ ਜਦੋਂ ਬੈਗ 'ਚ ਫੀਡ ਕਰਤੇ, ਉਹਦੀ ਅਮਾਊਂਟ ਬਣ ਗਈ, ਤਾਂ ਉਹਦੇ ਹਿਸਾਬ ਨਾਲ 2.5% ਦੇ ਨਾਲ ਹਿਸਾਬ ਨਾਲ ਦਮੀ ਬਣ ਜਾਂਦੀ ਹੈ। ਲੇਕਿਨ ਜਦੋਂ ਸਾਨੂੰ ਆਉਂਦੀ ਹੈ, ਸਾਡੀ ਖਾਤੇ 'ਚ ਆਉਂਦੀ ਹੈ, ਤਾਂ ਉਹ 45 ਰੁਪਏ 38 ਪੈਸੇ ਸਾਡੇ ਖਾਤਿਆਂ 'ਚ ਆਉਂਦੀ ਹੈ। ਜਦ ਕਿ ਇਸ ਵਾਰੀ ਗੱਲ ਕਰ ਲਈ ਆਪਾਂ 58 ਰੁਪਏ ਬਣਦੀ ਹੈ, 45 ਰੁਪਏ 38 ਪੈਸੇ ਆਉਂਦੀ ਹੈ ਜਾਂ 45 ਰੁਪਏ 88 ਪੈਸੇ ਆਉਂਦੀ ਹੈ। ਜੇ 45 88 ਆਉਂਦੇ ਤਾਂ 12 ਰੁਪਏ 12 ਪੈਸੇ ਕਿੱਧਰ ਗਏ ਸਾਨੂੰ ਪਤਾ ਹੀ ਨਹੀਂ। ਉਹ 12 ਰੁਪਏ 12 ਪੈਸੇ ਕਾਹਦੇ ਕੱਟ ਲਏ, ਅਸੀਂ ਕਿੱਥੇ ਪਾਈਏ ਉਹਨਾਂ ਨੂੰ ਜੋ ਬਿੱਲ ਬਣ ਕੇ ਜਾਂਦਾ।
ਹੁਣ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਸਰਵਿਸ ਦਿੰਦੇ ਹੋ ਤੁਸੀਂ, ਉਹ ਬੰਦ ਨੇ ਜੀ?
ਬਿਲਕੁਲ, ਸਾਡੇ ਸਰਵਿਸ ਟੋਟਲੀ ਬੰਦ ਨੇ ਫਿਲਹਾਲ।
ਕਦੋਂ ਤੱਕ ਇਹ ਬੰਦ ਰੱਖਣ ਦਾ ਤੁਸੀਂ ਐਲਾਨ ਕੀਤਾ?
ਸਾਨੂੰ ਉਮੀਦ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਬੜੇ ਹੀ ਸੁਹਿਰਦ ਨੇ ਸਾਡੇ ਪ੍ਰਤੀ ਵੀ, ਉਮੀਦ ਹੈ ਕਿ ਸਾਡੇ ਵੀ ਇਸ ਮੰਗ ਨੂੰ ਸੁਹਿਰਦਤਾ ਨਾਲ ਲੈਣਗੇ ਤੇ ਜੋ ਪੰਜਾਬ ਨੂੰ ਰੰਗਲੇ ਬਣਾਉਣ ਦੇ ਸੁਪਨੇ ਦੇਖਦੇ ਨੇ ਉਹ ਬਿਲਕੁਲ ਰੰਗਲਾ ਪੰਜਾਬ ਦਾ ਫੇਰ ਹੀ ਬਣੂਗਾ ਜਦੋਂ ਅਸੀਂ ਪ੍ਰੋਪਰ ਸਭ ਨੂੰ ਰੱਖਾਂਗੇ। ਸਭ ਦਾ ਜਿਹਦਾ ਵੀ ਬਣਦਾ ਉਹਦਾ ਮਿਹਨਤਾਨਾ ਹੈ, ਉਹਨੂੰ ਅਸੀਂ ਦੇਵਾਂਗੇ, ਤਾਂ ਬੰਦਾ ਉਸ ਢੰਗ ਨਾਲ ਖਰਚ ਕਰਕੇ ਪੰਜਾਬ ਨੂੰ ਰੰਗਲਾ ਬਣਾਉਣ ਦੀ ਕੋਸ਼ਿਸ਼ ਕਰੂਗਾ। ਅਸੀਂ ਇਹਦੇ ਵਿੱਚ ਪੂਰਨ ਸਹਿਯੋਗ ਦਿੰਦੇ ਹਾਂ। ਸਰਕਾਰ ਸਾਡੀ ਹੈ, ਸਾਡੀ ਸਰਕਾਰ, ਸਾਡਾ ਫਰਜ਼ ਬਣਦਾ ਸਰਕਾਰ ਦੇ ਨਾਲ ਚੱਲੀਏ, ਚੱਲਦੇ ਹਾਂ 100%। ਪਰ ਇੱਕ ਜਿਵੇਂ ਕਹਿੰਦੇ ਦੁੱਧ ਮਾਂ ਬਿਨਾਂ ਰੋਏ ਨਹੀਂ ਦਿੰਦੀ, ਸਾਨੂੰ ਵੀ ਰੋਣਾ ਪੈ ਰਿਹਾ ਉਸ ਤਰ੍ਹਾਂ ਹੀ ਵੀ ਇਹ ਮਾਤਾ ਸਾਡੇ ਤੇ ਕਰ ਕਿਰਪਾ, ਸਾਨੂੰ ਦੁੱਧ ਘੁੱਟ ਦੇ। ਉਹੀ ਸਾਡਾ ਹਲੂਗਾ। ਸਾਡਾ ਕੋਈ ਸਰਕਾਰ ਨਾਲ ਇਸ ਤਰ੍ਹਾਂ ਦਾ ਨਹੀਂ ਹੈ ਕੋਈ ਟਕਰਾਓ ਕਿਸੇ ਤਰ੍ਹਾਂ ਦਾ ਵੀ ਆ। ਬੇਨਤੀ ਕਰਦੇ ਹਾਂ ਵੀ ਸਰ ਸਾਡੀ ਸੁਣੋ, ਜੋ ਚੱਲਦਾ ਆ ਰਿਹਾ ਹੈਗਾ ਅਸੀਂ ਤੁਹਾਨੂੰ ਕਹਿੰਦੇ ਨੇ ਇਹਦੇ ਬਾਰੇ ਸਾਡੀ ਵਧਾਉਣ ਨੂੰ ਕਹਿੰਦੇ ਸੀ ਤਾਂ ਵੀ ਵਧਾਓ, ਇੱਥੇ ਜਿੱਥੇ ਹੈਗੀ ਹੈ ਇਹ ਜਿੱਟ ਖੜੀ ਰਹਿਣ ਦਿਓ। ਮੈਂ ਤਾਂ ਤੁਹਾਡੇ ਚੈਨਲ ਰਾਹੀਂ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਬੜੇ ਜੋ ਸੁਹਿਰਦ ਨੇ, ਰੰਗਲੇ ਪੰਜਾਬ ਦੇ ਸੁਪਨੇ ਜਿਹੜੇ ਦੇਖ ਰਹੇ ਨੇ, ਤੱਕ ਰਹੇ ਨੇ, ਦੇਖੋ ਹੋਣਗੇ ਤਾਂ ਹੀ ਇਹ, ਜੇਕਰ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ, ਸਾਡੇ ਵਰਗ ਨੂੰ ਵੀ ਜੇ ਉਹ ਨਾਲ ਲੈ ਕੇ ਚੱਲਣ, ਸਾਡੀਆਂ ਮੰਗਾਂ ਉੱਤੇ ਗੌਰ ਕਰਕੇ ਸਾਡੇ ਮੰਗਾਂ ਨੂੰ ਮੰਨਣ, ਤੇ ਅਸੀਂ ਤਾਂ ਆਪ ਪੰਜਾਬ ਨੂੰ ਰੰਗਲਾ ਬਣਾਉਣ ਦੇ ਵਿੱਚ ਆਪਣਾ ਪੂਰਨ ਯੋਗਦਾਨ ਪਾਉਣ ਲਈ ਹਰ ਵੇਲੇ ਤਿਆਰ ਹਾਂ।